ਦੇਖੋ 6 ਮਹੀਨੇ ਹੋ ਗਏ ਜਦ ਤਈ ਮੈਂ ਪਿਛਲੀ ਵਾਰੀ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲਸ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇ ਲਾਂਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਟੀ ਵਿਦਡਰੋ ਕਰਨ ਕਰਕੇ ਉਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੂ ਮਾਰਦੀ ਕਿਸ ਤਰ੍ਹਾਂ ਦੇਖਦੇ ਹੋ ਜਿੱਥੇ ਸਾਡੇ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵਿਊ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਉਹ ਨੀਤਾ ਸਰਕਾਰ ਡੀਜੀਡੀ ਮਨਸਾ ਸੀਗੀ ਉਹ ਤਾਂ ਸਾਹਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਜਵਾਬ ਦੇ ਤੱਕ ਇਹ ਵੀ ਠੀਕ ਨੇ ਡਾਇਰੈਕਸ਼ਨ ਦਿੱਤੀ ਗਈ ਸੀ ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਹੂੰ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੁੜਾ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ ਸਾਨੂੰ ਛੱਡੋ ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੋਗੇ ਥ੍ਰੈਟ ਨੂੰ ਲੈ ਕੇ ਮਜੀਠਾ ਸਾਹਿਬ ਨਾਲ ਗੱਲ ਹੋਈ ਹੈ ਕੀ ਕਹਿੰਦੇ ਕੀ ਕਹਿਵਾ ਨਹੀਂ ਫਿਕਰ ਤਾਂ ਸਾਰਿਆਂ ਨੂੰ ਹੈ ਉਨਾ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ ਡੀਜੀਪੀ ਸਾਹਿਬ ਏਡੀਜੀਪੀ ਜੇਲਸ ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਕਿ ਹੁਣ ਉਮੀਦ ਲੱਗਦੀ ਕਿ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਸਾਡੀ ਸੇਫਟੀ ਪਰਪਸ ਨਾਲ ਮੌਜੂਦਾ ਮੈਂ ਕਹਿ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਹ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਬੈਰਕ ਵਗੈਰਾ ਹੋਰ ਸੁਰੱਖਿਆ ਦੇ ਮਾਮਲੇ ਦੇ ਕਿਸੇ ਇਹ ਇਹਨਾਂ ਨੇ ਦੇਖੋ ਨਿਲੇਖ ਜਗਨਾਰ ਦੇ ਇੱਕ ਬੜਾ ਬੰਦ ਤੋਂ ਬੰਦ ਆ ਦੇਖੋ 6 ਮਹੀਨੇ ਹੋ ਗਏ ਜਦ ਤਈ ਮੈਂ ਟਿਕਸੀ ਵਾਰੀ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲਸ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇ ਲਾਂਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਇਹਦਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਿਟੀ ਵਿਥਡਰੋ ਕਰਨ ਕਰਕੇ ਉਹਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕੀ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨਵਰ ਮਾਰਦੀ ਕਿਸ ਤਰ੍ਹਾਂ ਦੇਖਦੇ ਹੋ ਜਿੱਥੇ ਸਾਹ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੈਨ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਉਹ ਨੀਤਾ ਸਰਕਾਰ ਦੀ ਜੀਡੀ ਮੰਸਾ ਸੀਗੀ ਉਹ ਤਾਂ ਸਾਰਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਜਵਾਬ ਦਿੱਤਾ ਕਦੇ ਵੀ ਠੀਕ ਨੇ ਡਾਇਰੈਕਸ਼ਨ ਦਿੱਤੀ ਗਈ ਸੀ ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੁੜਾ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ ਸਾਨੂੰ ਛੱਡੋ ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੂਗੀ threat ਨੂੰ ਲੈ ਕੇ ਮੈਂ ਜੱਟੇ ਸਾਹਿਬ ਨਾਲ ਗੱਲ ਹੋਈ ਹੈ ਕੀ ਕਹਿੰਦੇ ਕੀ ਕਿਹਾਵਾਂ ਨਹੀਂ ਫਿਕਰ ਤਾਂ ਸਾਰਿਆਂ ਨੂੰ ਹੈ ਉਹਨਾਂ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ डीजीपी साहब एडीजीपी जेलस ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਕਿ ਹੁਣ ਉਮੀਦ ਲੱਗਦੀ ਕਿ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਸੇਫਟੀ ਪਰਪਸ ਨਾਲ ਮੋਜੀ ਤਾਂ ਮੈਂ ਕਹਿ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਬੈਕ ਵਗੈਰਾ ਹੋਰ ਸਰਕਿਆ ਤੁਹਾਨੂੰ ਮੈਨੂੰ ਥੈਂਕ ਯੂ ਇਹ ਇਹਨਾਂ ਨੇ ਦੇਖੋ ਨਿਲੇਖ ਜਗਨਾਰ